ਅੱਜ ਤੁਸੀਂ ਨਿਰੰਕਾਰੀ ਸਮਾਗਮ 'ਚ ਇਨਵਾਈਟ ਹੋ।
ਦੇਖੋ, ਲੁਧਿਆਣੇ ਦੇ ਲੋਕ ਭਾਗਾਂ ਵਾਲੇ ਆ, ਜਿਹੜਾ ਪੂਰੇ ਪੰਜਾਬ 'ਚ ਲੁਧਿਆਣੇ ਦੀ ਧਰਤੀ ਨੂੰ ਸਤਿਗੁਰੂ ਮਾਤਾ ਸ਼ਿਕਸ਼ਾ ਜੀ ਇੱਥੇ ਆਪਣੇ ਅਸ਼ੀਰਵਾਦ ਦੇਣ ਲਈ ਸੰਗਤ ਨੂੰ ਆ ਰਹੇ ਆ। ਲੁਧਿਆਣੇ ਦੇ ਲੋਕ ਭਾਗਾਂ ਵਾਲੇ ਆ, ਪੰਜਾਬ ਦੇ ਲੋਕ ਭਾਗਾਂ ਵਾਲੇ ਆ। ਖਾਸ ਕਰਕੇ ਲੁਧਿਆਣਾ ਤਾਂ ਭਾਗਾਂ ਵਾਲਾ, ਪੰਜਾਬ ਦੇ ਅੰਦਰ ਲੁਧਿਆਣੇ ਦੇ ਅੰਦਰ ਹੀ ਆਉਂਦੇ ਆ ਜਦੋਂ ਆਉਂਦੇ ਆ। ਇਹ ਲੁਧਿਆਣੇ ਦੇ ਲੋਕਾਂ ਦੀ ਕਿਸਮਤ ਵਧੀਆ ਵਾ ਮੈਂ ਸਮਝਦਾ, ਜਦੋਂ ਸਤਿਗੁਰੂ ਮਾਤਾ ਜੀ ਦਾ ਆਸ਼ੀਰਵਾਦ ਮਿਲਦਾ ਤੇ ਵੱਡਾ ਭਾਈ ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਜੀ, ਅੱਜ ਪਰਾਸ਼ਰ ਪਰਿਵਾਰ ਮਾਤਾ ਜੀ ਤੋਂ ਆਸ਼ੀਰਵਾਦ ਲੈਣ ਲਈ ਹਲਕਾ ਸੈਂਟਰ ਦਾ ਸੇਵਾਦਾਰ ਹੋਣ ਦੇ ਨਾਤੇ ਮਾਤਾ ਜੀ ਜਦੋਂ ਵੀ ਆਉਂਦੇ ਆ ਤਾਂ ਸਾਡਾ ਜਿਹੜਾ ਸੀਸ ਆ ਉਹਨਾਂ ਦੇ ਚਰਨਾਂ ਦੇ ਵਿੱਚ ਝੁੱਕ ਕੇ ਉਹਨਾਂ ਤੋਂ ਆਸ਼ੀਰਵਾਦ ਮਿਲਦਾ, ਲੋਕ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ।
ਇੰਨਾ ਹਜੂਮ ਹੈ ਇੱਥੇ, ਇੰਨੀ ਸੰਗਤ ਇੱਥੇ ਆਈ ਹੋਈ ਆ, ਇੱਥੇ ਕੋਈ ਧੱਕਾ ਨਹੀਂ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਔਰ ਕੀ ਮਹਿਸੂਸ ਕਰਦੇ ਹੋ ਤੁਸੀਂ?
ਦੇਖੋ, ਇਹ ਲੋਕ ਜਿਹੜੇ ਸ਼ਰਧਾ ਨਾਲ ਆਉਂਦੇ ਆ, ਸ਼ਰਧਾ ਭਾਵਨਾ ਵਾ, ਇੱਥੋਂ ਪਤਾ ਲੱਗਦਾ ਵੀ ਲੋਕਾਂ ਦੇ ਅੰਦਰ ਕਿੰਨੀ ਸ਼ਰਧਾ ਭਾਵਨਾ ਔਰ ਗੁਰੂ ਮਹਾਰਾਜ ਦਾ ਦਰਸ਼ਨ ਕਰਨ ਲਈ ਇੱਕ ਵਾਰੀ ਦਰਸ਼ਨ ਹੋ ਜਾਣ, ਉਹਦੇ ਲਈ ਲਾਈਨ ਬਣਾ ਕੇ ਜਾ ਰਹੇ। ਅੱਜ ਇੱਕ ਲੱਖ ਤੋਂ ਪਲੱਸ ਬੰਦਾ ਜਿਹੜਾ ਗੁਰੂ ਦਾ ਲੰਗਰ ਛਕੂ ਇਸ ਧਰਤੀ ਤੇ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲਊ। ਲੁਧਿਆਣੇ ਦੇ ਲੋਕ ਭਾਗਾਂ ਵਾਲੇ ਆ, ਅੱਜ ਸੰਡੇ ਵਾਲੇ ਦਿਨ ਜਿਹੜਾ ਗੁਰੂ ਮਹਾਰਾਜ ਦਾ ਆਸ਼ੀਰਵਾਦ ਮਿਲ ਰਿਹਾ।
ਲੁਧਿਆਣੇ ਦੀ ਜਾਂ ਪੰਜਾਬ ਦੀ ਸੰਗਤ ਨੂੰ ਜਾਂ ਪਬਲਿਕ ਨੂੰ ਤੁਸੀਂ ਕੀ ਸੰਦੇਸ਼ ਦਿਓਗੇ?
ਦੇਖੋ, ਗੁਰੂ ਮਹਾਰਾਜ ਦੇ ਚਰਨਾਂ ਦੇ ਅੰਦਰ ਲੱਗ ਕੇ ਤੁਹਾਨੂੰ ਚੰਗਾ ਗਿਆਨ, ਚੰਗੀ ਬੁੱਧੀ ਦਾ ਜਿਹੜਾ ਸਮਾਜ ਸੇਵਾ ਦਾ ਤੁਹਾਡਾ ਯੋਗਦਾਨ ਆ, ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੀ ਹੁੰਦਾ ਵਾ। ਜਦੋਂ ਗੁਰੂ ਮਹਾਰਾਜ ਆਪਣੇ ਹੱਥ ਦਾ ਆਸ਼ੀਰਵਾਦ ਦੇ ਕੇ ਲੋਕ ਸੇਵਾ ਦੇ ਵਿੱਚ ਤੋਰਦੇ ਆ, ਇਹ ਗੁਰੂ ਮਹਾਰਾਜ ਦੀ ਸੇਵਾ ਦਾ ਹੀ ਸਾਰਾ ਦੇਖਣ ਨੂੰ ਆਪਾਂ ਨੂੰ ਰੂਪ ਮਿਲਦਾ। ਕਣ ਕਣ ਦੇ ਵਿੱਚ ਗੁਰੂ ਮਹਾਰਾਜ ਆ, ਜਿੱਧਰ ਦੇਖ ਲਓਗੇ ਤੁਹਾਡੇ ਮਨ 'ਚ, ਕੰਨ 'ਚ, ਹਰ ਜਗ੍ਹਾ ਤੇ ਗੁਰੂ ਮਹਾਰਾਜ ਦੀ ਹਾਜ਼ਰੀ ਆ ਔਰ ਗੁਰੂ ਮਹਾਰਾਜ ਦੀ ਉਹ ਕਿਰਪਾ ਪਰਾਸ਼ਰ ਪਰਿਵਾਰ ਤੇ ਵੀ ਔਰ ਸਾਰੀ ਸੰਗਤ ਤੇ।
ਤੁਸੀਂ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਇੱਥੇ ਆ ਕੇ?
ਮੈਂ ਤਾਂ ਆਪਣੇ ਆਪ ਨੂੰ ਭਾਗਾਂ ਵਾਲਾ ਗਿਣਦਾ, ਪਰਾਸ਼ਰ ਪਰਿਵਾਰ ਹੀ ਭਾਗਾਂ ਵਾਲਾ ਗਿਣਦਾ। ਜਦੋਂ ਇਹ ਗੁਰੂ ਮਹਾਰਾਜ ਦੇ ਸਰੂਪ ਜਾਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਝੁਕਾਉਣਾ ਤਾਂ ਉਹਨਾਂ ਦਾ ਆਸ਼ੀਰਵਾਦ ਮਿਲ ਜਾਣਾ, ਲੋਕ ਸੇਵਾ ਕਰਨ ਦਾ ਹੋਰ ਬਲ ਤੇ ਹੋਰ ਸ਼ਕਤੀ ਮਿਲਦੀ ਆ।